ਇਨਵੈਸਟ ਪੰਜਾਬ ਦਾ ਜਿਹੜਾ ਸ਼ੁਰੂ ਕੀਤਾ, ਉਹ 'ਚ ਇੱਕ ਪਾਲਿਸੀ ਅਸੀਂ ਲੈ ਕੇ ਆਏ, ਸਟੈਂਪ ਪੇਪਰ ਨੇ ਉਹਨਾਂ ਦੀ ਕਲਰ ਕੋਡਿੰਗ। ਪਹਿਲਾਂ ਕੀ ਕਰਦੇ ਸੀ ਤੁਸੀਂ? ਚਾਲੀ ਕਰੋੜ ਦੀ ਜ਼ਮੀਨ ਲੈ ਲਈ, ਉਹ ਤੋਂ ਬਾਅਦ ਸੀ ਐਲ ਯੂ, ਉਹਦੇ ਵਾਸਤੇ ਤਿੰਨ ਮਹੀਨੇ, ਤਿੰਨ ਮਹੀਨਿਆਂ ਬਾਅਦ ਸ਼ੁਕਰ ਮਨਾਇਆ ਵੀ ਸੀ ਐਲ ਯੂ ਹੋ ਗਿਆ, ਫਾਇਰ ਵਾਲੇ ਆ ਗਏ, ਫਾਇਰ ਵਾਲਾ ਮਿਲਿਆ, ਫੋਰੈਸਟ ਵਾਲੇ ਆ ਗਏ, ਕਹਿੰਦੇ ਦਰਖਤ ਲੱਗੇ ਹੋਏ ਨੇ, ਫੋਰੈਸਟ ਵਾਲਾ ਆ ਗਿਆ ਹੋਇਆ, ਪੋਲੂਸ਼ਨ ਵਾਲੇ ਆ ਗਏ। ਕਿੰਨਾ ਚਿਰ ਪੈਸਾ ਸਟਕ ਰਹਿੰਦਾ ਸੀ। ਹੁਣ ਕਲਰ ਕੋਡਿੰਗ ਹੈ, ਤੁਸੀਂ ਜ਼ਮੀਨ ਨਹੀਂ ਲੈਣੀ, ਤੁਸੀਂ ਜ਼ਮੀਨ ਆਇਡੈਂਟੀਫਾਈ ਕਰਨੀ ਹੈ। ਆਇਡੈਂਟੀਫਾਈ ਕਰਕੇ ਖਸਰਾ ਨੰਬਰ ਉਹਦਾ ਜਾਂ ਜਿਹੜਾ ਵੀ ਨੰਬਰ ਹੈ ਜ਼ਮੀਨ ਦਾ, ਉਹ ਤੁਸੀਂ ਇਨਵੈਸਟ ਪੰਜਾਬ ਦੇ ਪੋਰਟਲ ਤੇ ਪਾ ਦਿਓ ਜਾਂ ਇੱਥੇ ਆਪਣਾ ਆਫਿਸ ਹੈ ਏਅਰਪੋਰਟ ਚੌਂਕ 'ਚ, ਉੱਥੇ ਜਾ ਕੇ ਦੱਸ ਦਿਓ। ਰਜਿਸਟਰੀ ਨਹੀਂ ਅਜੇ ਕਰਾਉਣੀ ਤਾਂ ਅਸੀਂ ਦੋ ਹਫ਼ਤੇ ਲਵਾਂਗੇ। ਫਾਇਰ ਵਾਲੇ ਵੀ ਉੱਥੇ ਜਾ ਕੇ ਆਉਣਗੇ, ਫੋਰੈਸਟ ਵਾਲੇ ਵੀ ਜਾ ਕੇ ਆਉਣਗੇ, ਸੀ ਐਲ ਯੂ ਵਾਲਾ ਵੀ ਦੇਖ ਕੇ, ਪੋਲੂਸ਼ਨ ਵਾਲਾ ਵੀ। ਦੋ ਹਫ਼ਤਿਆਂ ਦੇ ਵਿੱਚ ਸਾਰੀਆਂ ਕਲੀਅਰੈਂਸ ਹੋ ਜਾਣਗੀਆਂ, ਤੁਹਾਨੂੰ ਬੁਲਾ ਲਿਆ ਜਾਊਗਾ, ਤੁਸੀਂ ਸੈਲਰ ਨੂੰ ਬੁਲਾ ਲਓ, ਉੱਥੇ ਹੀ ਤਹਿਸੀਲਦਾਰ ਬੈਠਾ ਹੈ, ਕਚਹਿਰੀਆਂ ਜਾਣ ਦੀ ਲੋੜ ਨਹੀਂ, ਤੁਹਾਡੀ ਰਜਿਸਟਰੀ ਉੱਥੇ ਹੋ ਜਾਊਗੀ। ਤੁਹਾਨੂੰ ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਥੋੜ੍ਹਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਉਹ 'ਚ ਸਾਰਾ ਕੁਛ ਉਹਦਾ ਸਾਰਾ ਫਾਇਰ ਦਾ, ਪੋਲੂਸ਼ਨ ਦਾ ਸਾਰਾ ਇਨਕਲੂਡਡ ਹੋਊਗਾ। ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦ ਕੇ ਤੁਹਾਡੀ ਰਜਿਸਟਰੀ ਹੋ ਜਾਊਗੀ। ਜਿਸ ਦਿਨ ਤੁਹਾਡੀ ਰਜਿਸਟਰੀ ਹੋਊਗੀ, ਉਹ ਤੋਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਭੂਮੀ ਪੂਜਨ ਕਰਕੇ ਆਪਣਾ ਇੰਡਸਟਰੀ ਸ਼ੁਰੂ ਕਰ ਸਕਦੇ ਹੋ। ਕੋਈ ਇੱਦਾਂ ਦਾ ਹੌਸ਼ ਪੌਸ਼ ਨਹੀਂ।
पंजाब उद्योग क्रांति मिशन के अंतर्गत ਪੰਜਾਬ ਸਰਕਾਰ ने इंडस्ट्री के लिए इन्वेस्ट पंजाब का ਉਪਰਾਲਾ किया है। सिंगल विंडो सिस्टम दिया गया है, जिसमें सारी अप्रूवल्स पैंतालीस दिन के अंदर क्लियर की जाएंगी। तहे दिल से शुक्रिया करते हैं।
I represent uh, Yanmar Agriculture Machinery India Private Limited. We have our factory in Punjab near Morinda, or in Morinda I would say, to this uh, launch of forty-five days where you know industry, any new setup will get a uh, approval in forty-five days, and this is going to be a big attraction for the state of Punjab.
ਬਾਕੀ ਇੰਡਸਟਰੀਅਲ ਪਾਲਿਸੀ ਤੁਹਾਨੂੰ ਪੁੱਛ ਕੇ ਬਣਾਈ ਹੈ। ਬਸ ਸਾਡਾ ਮਕਸਦ ਹੈ ਕਿ ਤੁਸੀਂ ਰੈਵਨਿਊ ਦਿੰਦੇ ਹੋ ਗਵਰਨਮੈਂਟ ਨੂੰ, ਤੁਸੀਂ ਰੋਜ਼ਗਾਰ ਦਿੰਦੇ ਹੋ, ਤੁਹਾਡਾ ਪ੍ਰੋਫਿਟ ਵਧੇ, ਗਵਰਨਮੈਂਟ ਦਾ ਰੈਵਨਿਊ ਵਧੂਗਾ, ਤੁਹਾਡਾ ਪ੍ਰੋਫਿਟ ਵਧੂਗਾ, ਤੁਸੀਂ ਹੋਰ ਇੰਡਸਟਰੀ ਡਿਵੈਲਪ ਕਰੋਗੇ ਤਾਂ ਰੋਜ਼ਗਾਰ ਵਧੂਗਾ। ਅੱਜ ਜਿਹੜਾ ਅੱਜ ਫਾਸਟ ਟਰੈਕ ਪੰਜਾਬ ਪੋਰਟਲ ਬਣਿਆ ਦਾ ਫਾਇਦਾ ਉਠਾਓ। ਸਾਰੇ ਅਧਿਕਾਰੀ ਉਸ ਰੈਗੂਲਰ ਤੁਹਾਡੀ ਸੇਵਾ 'ਚ ਰਹਿਣਗੇ।